ਪਾਸਟਰਾਂ ਨੇ ਇੱਕ ਐਲਾਨ ਕੀਤਾ, ਅੰਮ੍ਰਿਤਸਰ ਕਰੂਸੇਡ, ਭਾਵ ਕਿ ਇਸ ਨਗਰੀ ਦਾ ਧਰਮ ਤਬਦੀਲ ਕਰਕੇ ਇਸ ਨੂੰ ਈਸਾਈਅਤ ਦੇ ਰੰਗ ਵਿੱਚ ਰੰਗ ਦਾਂਗੇ। ਇਸ ਐਲਾਨ ਦੇ ਅਰਥ ਸਮਝੋ ਕਿ ਧਰਮ ਯੁੱਧ ਦਾ ਐਲਾਨ, ਕਿ ਇੱਥੋਂ ਦਾ ਧਰਮ ਤਬਦੀਲ ਕਰਕੇ ਈਸਾਈਅਤ ਦੇ ਰੰਗ ਵਿੱਚ ਰੰਗ ਦਾਂਗੇ। ਕੀ ਇਹ ਪਾਸਟਰ ਜਾ ਕੇ ਮੱਕੇ ਦੇ ਵਿੱਚ ਇਹ ਨਾਰਾ ਦੇ ਸਕਦੇ ਆ? ਕਦੀ ਨਹੀਂ ਦੇਣਗੇ। ਜਾ ਕੇ ਬਨਾਰਸ ਦੇ ਵਿੱਚ, ਹਰਿਦੁਆਰ, ਅਯੁੱਧਿਆ ਦੇ ਵਿੱਚ ਨਾਰਾ ਦੇ ਸਕਦੇ ਆ? ਬੋਲਤੀ ਬੰਦ ਹੋ ਜੂਗੀ ਇਹਨਾਂ ਦੀ, ਕਿਉਂਕਿ ਛਿੱਤਰ ਦਾ ਡਰ ਆ। ਇਹ ਪਖੰਡੀ ਪਾਸਟਰ ਸਟੇਟ ਵੱਲੋਂ ਪਲਾਂਟ ਹੀ ਸਿੱਖ ਧਰਮ ਨੂੰ ਤਬਦੀਲ ਕਰਨ ਲਈ ਕੀਤੇ ਗਏ ਆ। ਹੁਣ ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵਿੱਚ ਇਹ ਨਾਰਾ ਦੇ ਰਹੇ ਆ ਤੇ ਇਹਨਾਂ ਦੇ ਖਿਲਾਫ ਕੌਣ ਬੋਲੂਗਾ? ਉਹ ਯੋਧਾ ਅੰਮ੍ਰਿਤਪਾਲ ਜਦੋਂ ਬਾਹਰ ਸੀ, ਉਹਨੇ ਜੁਰਤ ਨਾਲ ਕਿਹਾ ਸੀ ਕਿ ਤੁਸੀਂ ਆਪਣਾ ਕਰੂਸੇਡ ਆ ਪ੍ਰੋਗਰਾਮ ਕਰਕੇ ਦਿਖਾਓ, ਫਿਰ ਦੱਸਾਂਗੇ। ਅੱਜ ਕੀ ਜਥੇਦਾਰਾਂ ਦਾ ਹੱਕ ਨਹੀਂ ਇਹਦੇ ਖਿਲਾਫ ਬੋਲਣ ਦਾ ਕਿ ਉਹ ਧਰਮ ਤਬਦੀਲ ਦਾ ਨਾਰਾ ਮਾਰਨ ਦੇ ਆ ਤੇ ਤੁਸੀਂ ਚੁੱਪ ਕਰਕੇ ਬੈਠੇ ਜੇ? ਫਿਰ ਕਹਿੰਦੇ ਜੀ ਜਥੇਦਾਰਾਂ ਨੂੰ ਹਰ ਗੱਲ 'ਚ ਘੇਰ ਲੈਂਦੇ ਆ। ਜਾਂ ਤੇ ਫਿਰ ਜਥੇਦਾਰੀਆਂ ਛੱਡ ਦੋ, ਨਾ ਘੇਰੀਏ ਤੁਹਾਨੂੰ, ਕੁਰਸੀਆਂ ਤੋਂ ਵਿਹਲੇ ਹੋ ਜਾਓ। ਜੇ ਚੌਧਰਾਂ ਜਥੇਦਾਰੀਆਂ ਕਰਨੀਆਂ ਤੇ ਸੰਗਤ ਨੇ ਤੇ ਭਾਈ ਤੁਹਾਨੂੰ ਹੀ ਸਵਾਲ ਕਰਨਾ ਹੈ ਕਿ ਤੁਹਾਡੇ ਹੁੰਦਿਆਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿੱਦਾਂ ਈਸਾਈ ਕਹਿ ਦੇਣ ਕਿ ਅੰਮ੍ਰਿਤਸਰ ਕਰੂਸੇਡ? ਸਾਡੇ ਜਥੇਦਾਰਾਂ ਦੇ ਹੁੰਦਿਆਂ ਇਹਨਾਂ ਦੀ ਜੁਰਤ ਕਿਵੇਂ ਪੈ ਜੇ ਇਹ ਨਾਰਾ ਦੇਣ ਦੀ? ਆ ਕੱਲ ਦਾ ਨੌਜਵਾਨ ਦੁਬਈਓਂ ਆਇਆ ਸੀ ਭਾਈ ਅੰਮ੍ਰਿਤਪਾਲ, ਤੇ ਕੁਸਕੇ ਨਹੀਂ ਸੀ, ਇਹ ਗੱਲ ਜੁਰਤ ਦੀ ਆ, ਉਹਨੇ ਜੁਰਤ ਨਾਲ ਲਲਕਾਰਿਆ ਸੀ।
ਦੋਸਤੋ, ਇਸ ਨੌਜਵਾਨ ਵੱਲੋਂ ਈਸਾਈ ਧਰਮ ਦੁਆਰਾ ਕੀਤੇ ਜਾ ਰਹੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਕਾਰਜਕ੍ਰਮ ਦੇ ਬਾਰੇ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਵੱਡੇ ਦੋਸ਼ ਲਗਾਏ ਗਏ ਹਨ। ਦੋਸਤੋ, ਧਰਮ ਸਾਰੇ ਚੰਗੇ ਹੁੰਦੇ ਹਨ, ਪਰ ਕੁਝ ਧਰਮਾਂ ਦੇ ਵਿੱਚ ਕੁਝ ਲੋਕ ਅਜਿਹੇ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਜਿਸ ਕਰਕੇ ਕਿ ਉਹ ਆਪਣੇ ਧਰਮ ਨੂੰ ਬਦਨਾਮ ਕਰਨ ਦਾ ਕੰਮ ਕਰਦੇ ਨੇ। ਇਸੇ ਤਰ੍ਹਾਂ ਦੀ ਹੀ ਕਰਤੂਤ ਕਹਿ ਸਕਦੇ ਹਾਂ ਕੰਮ ਇੱਕ ਸ਼ਖਸ ਵੱਲੋਂ ਕੀਤਾ ਗਿਆ ਜੋ ਕਿ ਈਸਾਈ ਧਰਮ ਦਾ, ਜਿਸ ਵੱਲੋਂ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਧਰਮ ਪਰਿਵਰਤਨ ਦੇ ਲਈ ਇੱਕ ਪੋਸਟ ਪਾਈ ਗਈ ਹੈ। ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ, ਕਿਉਂਕਿ ਇਸ ਨੌਜਵਾਨ ਵੱਲੋਂ ਵੀ ਚੈਲੰਜ ਕੀਤਾ ਗਿਆ ਕਿ ਇਸ ਤਰ੍ਹਾਂ ਦੇ ਉਹ ਕੰਮ ਮੱਕੇ ਦੇ ਵਿੱਚ ਜਾ ਕੇ ਜਾਂ ਫਿਰ ਹਿੰਦੂਆਂ ਦੇ ਧਾਰਮਿਕ ਸਥਾਨ ਤੇ ਜਾ ਕੇ ਕੀ ਕਰ ਸਕਦੇ ਨੇ, ਫਿਰ ਸਿੱਖ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਬਾਰੇ ਵੀ ਕਿਉਂ ਚੁੱਪ ਰਹਿੰਦੇ ਨੇ? ਇਸ ਬਾਰੇ ਇਸ ਨੌਜਵਾਨ ਨੇ ਇੱਕ ਵੱਡਾ ਸਵਾਲ ਪੁੱਛਿਆ। ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ ਅਤੇ ਕੀ ਤੁਹਾਨੂੰ ਲੱਗਦਾ ਹੈ ਕਿ ਇਸ ਨੌਜਵਾਨ ਦੀਆਂ ਗੱਲਾਂ ਸੱਚੀਆਂ ਨੇ? ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ, ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਨੌਜਵਾਨ ਸਹੀ ਨਹੀਂ ਕਹਿ ਰਿਹਾ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਆਓ ਪੂਰੀ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਹਾਂ। ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਪਾਸਟਰਾਂ ਨੇ ਇੱਕ ਐਲਾਨ ਕੀਤਾ, ਅੰਮ੍ਰਿਤਸਰ ਕਰੂਸੇਡ, ਭਾਵ ਕਿ ਇਸ ਨਗਰੀ ਦਾ ਧਰਮ ਤਬਦੀਲ ਕਰਕੇ ਇਸ ਨੂੰ ਈਸਾਈਅਤ ਦੇ ਰੰਗ ਵਿੱਚ ਰੰਗ ਦਾਂਗੇ। ਇਸ ਐਲਾਨ ਦੇ ਅਰਥ ਸਮਝੋ ਕਿ ਧਰਮ ਯੁੱਧ ਦਾ ਐਲਾਨ, ਕਿ ਇੱਥੋਂ ਦਾ ਧਰਮ ਤਬਦੀਲ ਕਰਕੇ ਈਸਾਈਅਤ ਦੇ ਰੰਗ ਵਿੱਚ ਰੰਗ ਦਾਂਗੇ। ਕੀ ਇਹ ਪਾਸਟਰ ਜਾ ਕੇ ਮੱਕੇ ਦੇ ਵਿੱਚ ਇਹ ਨਾਰਾ ਦੇ ਸਕਦੇ ਆ? ਕਦੀ ਨਹੀਂ ਦੇਣਗੇ। ਜਾ ਕੇ ਬਨਾਰਸ ਦੇ ਵਿੱਚ, ਹਰਿਦੁਆਰ, ਅਯੁੱਧਿਆ ਦੇ ਵਿੱਚ ਨਾਰਾ ਦੇ ਸਕਦੇ ਆ? ਬੋਲਤੀ ਬੰਦ ਹੋ ਜੂਗੀ ਇਹਨਾਂ ਦੀ, ਕਿਉਂਕਿ ਛਿੱਤਰ ਦਾ ਡਰ ਆ। ਇਹ ਪਖੰਡੀ ਪਾਸਟਰ ਸਟੇਟ ਵੱਲੋਂ ਪਲਾਂਟ ਹੀ ਸਿੱਖ ਧਰਮ ਨੂੰ ਤਬਦੀਲ ਕਰਨ ਲਈ ਕੀਤੇ ਗਏ ਆ। ਹੁਣ ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵਿੱਚ ਇਹ ਨਾਰਾ ਦੇ ਰਹੇ ਆ ਤੇ ਇਹਨਾਂ ਦੇ ਖਿਲਾਫ ਕੌਣ ਬੋਲੂਗਾ? ਉਹ ਯੋਧਾ ਅੰਮ੍ਰਿਤਪਾਲ ਜਦੋਂ ਬਾਹਰ ਸੀ, ਉਹਨੇ ਜੁਰਤ ਨਾਲ ਕਿਹਾ ਸੀ ਕਿ ਤੁਸੀਂ ਆਪਣਾ ਕਰੂਸੇਡ ਆ ਪ੍ਰੋਗਰਾਮ ਕਰਕੇ ਦਿਖਾਓ, ਫਿਰ ਦੱਸਾਂਗੇ। ਅੱਜ ਕੀ ਜਥੇਦਾਰਾਂ ਦਾ ਹੱਕ ਨਹੀਂ ਇਹਦੇ ਖਿਲਾਫ ਬੋਲਣ ਦਾ ਕਿ ਉਹ ਧਰਮ ਤਬਦੀਲ ਦਾ ਨਾਰਾ ਮਾਰਨ ਦੇ ਆ ਤੇ ਤੁਸੀਂ ਚੁੱਪ ਕਰਕੇ ਬੈਠੇ ਜੇ? ਫਿਰ ਕਹਿੰਦੇ ਜੀ ਜਥੇਦਾਰਾਂ ਨੂੰ ਹਰ ਗੱਲ 'ਚ ਘੇਰ ਲੈਂਦੇ ਆ। ਜਾਂ ਤੇ ਫਿਰ ਜਥੇਦਾਰੀਆਂ ਛੱਡ ਦੋ, ਨਾ ਘੇਰੀਏ ਤੁਹਾਨੂੰ, ਕੁਰਸੀਆਂ ਤੋਂ ਵਿਹਲੇ ਹੋ ਜਾਓ। ਜੇ ਚੌਧਰਾਂ ਜਥੇਦਾਰੀਆਂ ਕਰਨੀਆਂ ਤੇ ਸੰਗਤ ਨੇ ਤੇ ਭਾਈ ਤੁਹਾਨੂੰ ਹੀ ਸਵਾਲ ਕਰਨਾ ਹੈ ਕਿ ਤੁਹਾਡੇ ਹੁੰਦਿਆਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿੱਦਾਂ ਈਸਾਈ ਕਹਿ ਦੇਣ ਕਿ ਅੰਮ੍ਰਿਤਸਰ ਕਰੂਸੇਡ? ਸਾਡੇ ਜਥੇਦਾਰਾਂ ਦੇ ਹੁੰਦਿਆਂ ਇਹਨਾਂ ਦੀ ਜੁਰਤ ਕਿਵੇਂ ਪੈ ਜੇ ਇਹ ਨਾਰਾ ਦੇਣ ਦੀ? ਆ ਕੱਲ ਦਾ ਨੌਜਵਾਨ ਦੁਬਈਓਂ ਆਇਆ ਸੀ ਭਾਈ ਅੰਮ੍ਰਿਤਪਾਲ ਤੇ ਕੁਸਕੇ ਨਹੀਂ ਸੀ, ਇਹ ਗੱਲ ਜੁਰਤ ਦੀ ਆ, ਉਹਨੇ ਜੁਰਤ ਨਾਲ ਲਲਕਾਰਿਆ ਸੀ।